ਸਾਡੇ ਨਾਲ ਪਿੰਡ ਸੱਕਾਂਵਾਲੀ ਦੇ ਸਾਬਕਾ ਸਰਪੰਚ ਚਰਨਜੀਤ ਸਿੰਘ ਸੰਧੂ ਮੌਜੂਦ ਨੇ। ਸਰਪੰਚ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਚੈਨਲ ਤੇ ਤੁਹਾਡਾ।
Thank you ਭਰਾ। ਹੁਣ ਬਾਈ ਦੁੱਖ ਦੀ ਘੜੀ ਚ ਆਏ ਆ, ਕਿਉਂ ਜੀ?
ਸਰਪੰਚ ਸਾਹਿਬ, ਜਸ਼ਨ ਦੇ ਜਿਹੜੇ ਦੋਸਤ ਸੀ, ਉਹਨਾਂ ਦਾ ਇਹ ਕਹਿਣਾ ਸੀ ਕਿ ਜਿਹੜਾ ਸੱਕਾਂਵਾਲੀ ਪਿੰਡ ਵਰਗਾ ਆਪਦੇ ਪਿੰਡ ਤਰਿੱਡੇ ਨੂੰ ਜਸ਼ਨ ਬਾਵਾ ਸਰਪੰਚ ਬਣਾਉਣਾ ਚਾਹੁੰਦਾ ਸੀ, ਕਿਤੇ ਨਾ ਕਿਤੇ ਤੁਹਾਡੀ ਸੋਚ ਲੈ ਕੇ ਉਹ ਨੌਜਵਾਨ ਚੱਲਦਾ ਸੀ।
ਬਿਲਕੁਲ ਬਿਲਕੁਲ ਜੀ। ਵੇਖੋ, ਮੈਂ ਉਹਦੀ ਵੀਡੀਓ ਵੇਖੀ, ਉਹਨੇ ਵੀਡੀਓ 'ਚ ਵੀ ਕਿਹਾ ਵੀ ਮੈਂ ਪਿੰਡ ਨੂੰ ਸੋਹਣਾ ਬਣਾਉਣਾ ਹੈ। ਇਹ ਬੰਦੇ ਨਾ ਜਿਹੜਾ ਖੁਦ ਆਪ ਸ਼ੌਂਕੀ ਬੰਦਾ ਹੋਵੇ, ਉਹਦੇ 'ਚ ਉਹੀ ਗੁਣ ਹੁੰਦੇ ਆ। ਉਹ ਸ਼ੌਂਕੀ ਬੰਦਾ ਸੀ।
ਸਰਪੰਚ ਸਾਹਿਬ, ਜਸ਼ਨ ਨੂੰ ਟੌਰਚਰ ਕੀਤਾ ਜਾਂਦਾ ਸੀ, ਉਹਦੇ ਵੱਲੋਂ ਖੁਦਕੁਸ਼ੀ ਕਰ ਲਈ ਹੈ, ਪਰ ਕਈ ਕਈ ਅਜਿਹੇ ਲੋਕ ਵੀ ਹੁੰਦੇ ਨੇ ਜਿਹੜੇ ਟੌਰਚਰ ਹੁੰਦੇ ਰਹਿੰਦੇ ਨੇ ਪਰ ਲੋਕਾਂ ਦੇ ਸਾਹਮਣੇ ਨਹੀਂ ਆਉਂਦੇ, ਆਪਦਾ ਪੱਖ ਹੈ ਜਿਹੜਾ ਜਨਤਾ ਦੇ ਅੱਗੇ ਨਹੀਂ ਰੱਖਦੇ। ਅੱਜ ਇਸ ਦੇ ਵੱਲੋਂ ਖੁਦਕੁਸ਼ੀ ਕੀਤੀ ਹੈ ਤਾਂ ਪਤਾ ਲੱਗਾ। ਸਰਕਾਰ ਕਹਿੰਦੀ ਹੁੰਦੀ ਸੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਕਿ ਸਾਡਾ ਜੇ ਕੋਈ ਮੰਤਰੀ, ਐਮਐਲਏ ਗਲਤ ਕੰਮ ਕਰੇਗਾ ਜਾਂ ਕੋਈ ਕਰਪਸ਼ਨ ਕਰੇਗਾ ਜਾਂ ਕਿਸੇ ਨੂੰ ਟੌਰਚਰ ਕਰੇਗਾ ਤਾਂ ਉਹਦੇ ਤੇ ਵੀ ਆਮ ਵਿਅਕਤੀ ਵਾਂਗੂ ਬਣਦੀ ਕਾਰਵਾਈ ਕੀਤੀ ਜਾਵੇਗੀ। ਅੱਜ ਇਹ ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਉਹ ਅਸੀਂ ਤਾਂ ਹੁਣ ਵੀਰੇ ਕੀ ਕਹਿਣਾ ਹੈ, ਸਾਰਾ ਕੋਲੇ ਘੋੜੀ ਦੇ ਕੋਲੇ ਮੈਦਾਨ। ਲੋਕ ਬਹੁਤ ਸਿਆਣੇ ਆ, ਤੁਹਾਡਾ ਜਿਹੜਾ ਕੈਮਰੇ ਦੀ ਅੱਖ ਹੈ, ਸਭ ਕੁਝ ਵੇਖੀ ਜਾਂਦੀ ਹੈ। ਪਰ ਜਿਹੜੇ ਸਰਪੰਚ ਵੀ ਆ, ਗੁੱਸਾ ਵੀ ਕਰ ਜਾਣਗੇ। ਕੱਲੀ ਗ੍ਰਾਂਟ ਹੀ ਮੁੱਖ ਰੱਖ ਲਈ ਆਪਾਂ। ਗ੍ਰਾਂਟ ਦੇਣ ਕੋਲੇ ਸਰਕਾਰ ਕੋਲੇ ਹੈ ਹੀ ਨਹੀਂ, ਪੈਸੇ ਤਾਂ ਆਈ ਜਾਂਦੇ ਸੈਂਟਰ ਦੇ, ਵਿੱਤ ਕਮਿਸ਼ਨ ਦੇ ਆ ਗਏ, ਨਰੇਗਾ ਦੇ ਆ ਗਏ। ਹੁਣ ਅੱਜ ਇੱਥੇ 10,000 ਸਰਪੰਚ ਆ, ਘੱਟੋ ਘੱਟ 4000 ਸਰਪੰਚ। ਅੱਗੇ ਸਾਡੇ ਵੇਲੇ ਯੂਨੀਅਨ ਸੀ, ਯੂਨੀਅਨ ਬਣਦੀ ਹੁੰਦੀ ਹੈ ਸਰਕਾਰ ਦੇ ਉਲਟ। ਇਹ ਨਹੀਂ ਵੀ ਸਰਕਾਰ ਆਪਦੀ ਹੈ ਤੇ ਯੂਨੀਅਨ ਦਾ ਪ੍ਰਧਾਨ ਵੀ ਆਪਦਾ ਹੋਵੇ, ਉਹ ਕਿਵੇਂ ਬੋਲ ਜੂ? ਅਸੀਂ ਖੁਦ ਸਰਕਾਰ ਅਸੀਂ ਅਕਾਲੀ ਦਲ ਦੀ ਯੂਨੀਅਨ 'ਚ ਪ੍ਰਧਾਨ ਬਣਾਇਆ ਮਾਵੀ ਕੈਪਟਨ ਅਮਰਿੰਦਰ ਸਿੰਘ ਦਾ, ਵੀ ਉਹ ਸਰਕਾਰ ਦੇ ਉਲਟ ਜੇ ਕੋਈ ਹੋਵੇ ਤਾਂ ਸਰਕਾਰ ਦੀ ਅੱਖ ਖੋਲ ਸਕੇ। ਇੱਥੇ ਕੋਈ ਯੂਨੀਅਨ ਬਣ ਜਾਂਦੀ, ਉਹਨੂੰ ਦਬਾਉਣ ਲੱਗ ਪੈਂਦੇ। ਕੀ ਹਾਲ ਕੀਤਾ ਕਿਸਾਨਾਂ ਦਾ। ਇਹ ਜਥੇਬੰਦੀਆਂ ਨੇ ਮੋਰਚਾ ਸੰਭਾਲ ਲਿਆ, ਜਥੇਬੰਦੀਆਂ ਹੀ ਇਹਦਾ ਬੇੜਾ ਬੰਨੇ ਲਾਉਣਗੀਆਂ। ਬਾਕੀ ਤਾਂ ਜਿਹੜੇ ਆਉਂਦੇ ਆ, ਆਏ ਮਾਈਕ ਤੇ ਬੋਲੇ ਹਰ ਥਾਂ ਤੇ। ਯਾਰ, ਇਹੋ ਜਿਹੀ ਥਾਵਾਂ ਤੇ ਆ ਕੇ ਵੀ ਜੇ ਆਪਾਂ ਕੋਈ ਨੇਤਾਗਿਰੀ ਚਮਕਾਈਏ, ਮੈਂ ਤਾਂ ਇਸ ਨੂੰ ਬਹੁਤ ਮਾੜਾ ਸਮਝਦਾ। ਪਰਿਵਾਰ ਨਾਲ ਦੁੱਖ ਦਾ ਹਮਦਰਦੀ ਕਰਕੇ ਸਰਕਾਰ ਨੂੰ ਵੀ ਚਾਹੀਦਾ ਚਾਰ ਲਾਈਨਾਂ ਲਿਖ ਕੇ FIR ਕੱਟ ਦੇਣ। ਉਸ ਤੋਂ ਬਾਅਦ ਜੇ ਉਹ ਸੱਚਾ ਆਇਆ ਤਾਂ ਕੈਂਸਲ ਹੋ ਜਾਊਗਾ।
ਅੱਜ ਇੱਥੇ ਜਿੰਨੇ ਵੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਸਾਰਿਆਂ ਦਾ ਕਹਿਣਾ ਕਿ ਜਿਹੜਾ FIR ਤੁਰੰਤ ਜਿਹੜੀ ਕੱਟਣ, ਕਿਉਂਕਿ ਜਿੰਨੇ ਵੀ ਲੋਕ ਇੱਥੇ ਅੱਜ ਇਕੱਠੇ ਹੋਏ ਨੇ, ਅੱਜ ਦਿਨ ਵੀ ਕਾਫੀ ਹੋ ਗਏ ਨੇ ਤੇ ਜਸ਼ਨ ਦੇ ਪਰਿਵਾਰਕ ਦੇ ਵੱਲੋਂ ਹੀ ਫੈਸਲਾ ਲਿਆ ਗਿਆ ਕਿ ਜਿਹੜਾ ਓਨਾ ਟਾਈਮ ਭੋਗ ਹੈ ਨਹੀਂ ਪਾਇਆ ਜਾਏਗਾ। ਹੁਣ 11 ਦਿਨਾਂ ਦਾ ਸਮਾਂ ਮੰਗਿਆ ਕਿ ਜਿਹੜੇ ਇੰਨੇ ਲੋਕ ਬੈਠੇ ਨੇ, ਸਾਰਿਆਂ ਨੂੰ ਮਨਜ਼ੂਰ ਹੈ 11 ਦਿਨਾਂ ਦਾ?
ਦੇਖੋ ਜੀ, ਹੁਣ ਉਸ ਦਿਨ ਪਤਾ ਨਹੀਂ, ਆਪਣਾ ਤਾਂ ਪਰਿਵਾਰ ਨਾਲ ਕੋਈ ਸਹਿਚਾਰ ਹੈ ਨਹੀਂ ਸੀ। ਇਹ ਤਾਂ ਉਸ ਦਿਨ ਜਿਹੜੇ ਅੱਗੇ ਸੀ ਉਹ ਦੱਸ ਸਕਦੇ ਆ। ਉਹਦੇ ਤਾਂ ਮਿੰਟ 5 ਹੀ ਲੱਗਣੇ ਸੀ।
ਠੀਕ ਨਹੀਂ ਗੱਲ? ਹੁਣ ਉਹ ਕੰਮ ਘੰਟਿਆਂ 'ਚ ਹੋਊਗਾ, ਇਹ ਗੱਲ ਨਹੀਂ ਹੋ ਸਕਦੀ। ਇਹ ਕੋਰਟ ਕਰਾ ਦੂਗੀ। ਮੂਸਾ ਭੱਜਿਆ ਮੌਤ ਉਹਦੇ ਮੌਤ ਅੱਗੇ ਖੜੀ, ਭੱਜ ਨਹੀਂ ਸਕਦੇਗੇ। ਜਨਤਾ ਜਾ ਕੇ ਬਹਿ ਕੇ ਸਪਸ਼ਟੀਕਰਨ ਦੇ ਕੇ ਤਾਂ ਹੱਲ ਹੋ ਸਕਦਾ, ਪਰ ਭੱਜ ਨਹੀਂ ਸਕਦੇ।
ਅੱਜ ਦੇ ਜਿਹੜੇ ਪੰਜਾਬ ਦੀ ਸਿਆਸਤ ਦੇ ਤੇ ਪੰਜਾਬ ਦੇ ਹਾਲਾਤ ਨੇ, ਕੀ ਕਹਿਣਾ ਚਾਹੋਗੇ?
ਨਹੀਂ, ਉਹਨਾਂ ਬਾਰੇ ਤਾਂ ਹੁਣ ਸਾਰਿਆਂ ਨੂੰ ਹੀ ਪਤਾ ਹੈ। ਹੁਣ ਆਪਾਂ ਅੱਜ ਆਏ ਆ ਇਸ ਤੇ ਬੱਚੇ ਦੇ, ਸਾਡੇ ਦਾ ਜਵਾਕਾਂ ਵਰਗਾ ਸੀ, 22 ਸਾਲ ਦਾ ਸੀ। ਮੇਰਾ ਬੇਟਾ 28 ਸਾਲ ਦਾ ਤੇ ਆ, ਸੌਰੀ, 25 ਸਾਲ ਦਾ। ਤੇ ਇਸ ਕਰਕੇ ਇਹਦਾ ਤਾਂ ਅਫਸੋਸ ਹੀ ਕੀਤਾ ਜਾ ਸਕਦਾ। ਤੇ ਬਾਕੀ ਜਿਵੇਂ ਇਨਸਾਫ ਵਾਸਤੇ ਕਮੇਟੀ ਬਣ ਗਈ ਹੈ, ਉਹ ਕਮੇਟੀ ਚਾਹੂਗਾ ਸਾਥ ਦੇਵਾਂਗੇ।
ਤੁਹਾਡੇ ਨਾਲ ਕਿੰਨੇ ਕੁ ਅੱਜ ਸਮਰਥਕ ਆਏ ਨੇ ਤੁਹਾਡੇ ਪਿੰਡਾਂ ਤੋਂ?
ਨਹੀਂ, ਵੇਖੋ, ਅਸੀਂ ਤਾਂ ਦੋ ਗੱਡੀਆਂ ਲੈ ਕੇ ਆਏ ਆ। ਸਾਨੂੰ ਬਾਕੀਆਂ ਦਾ ਨਹੀਂ ਪਤਾ ਕੋਈ ਆਇਆ ਜਾਂ ਨਾ ਆਇਆ। ਮੈਂ ਐਵੇਂ ਕਹਿੰਦਾ ਅਸੀਂ ਤਾਂ 100 ਗੱਡੀ ਲੈ ਕੇ ਆਏ ਆ। ਸਾਨੂੰ ਸੁਨੇਹਾ ਆਏ ਫੇਸਬੁੱਕ ਤੇ ਵੇਖਿਆ ਸੀ ਤੇ ਇਨਸਾਨੀਅਤ ਬਿਲਕੁਲ, ਬਿਲਕੁਲ।
ਤੁਸੀਂ ਦੋ ਗੱਡੀਆਂ ਤੇ ਆਏ ਹੋ? ਤਾਂ ਬਿਲਕੁਲ ਦੋ ਗੱਡੀਆਂ ਤੇ ਸਰਪੰਚ ਸਾਹਿਬ ਨੇ, ਜਿਹੜੇ ਸਾਬਕਾ ਸਰਪੰਚ ਪਿੰਡ ਸੱਕਾਂਵਾਲੀ, ਪੰਜਾਬ ਦਾ ਮਸ਼ਹੂਰ ਪਿੰਡ ਜਿਹੜਾ ਰਹਿ ਚੁੱਕਿਆ, ਉੱਥੋਂ ਦੇ ਜਿਹੜੇ ਸਰਪੰਚ ਨੇ ਚਰਨਜੀਤ ਸਿੰਘ ਸੱਕਾਂਵਾਲੀ, ਉਹ ਪਹੁੰਚੇ ਨੇ, ਗੱਲਬਾਤ ਕਰਵਾਈ ਹੈ। ਜਿੰਨੇ ਵੀ ਲੋਕਾਂ ਦੇ ਨਾਲ ਅੱਜ ਇੱਥੇ ਮੀਡੀਆ ਨੇ ਗੱਲਬਾਤ ਕੀਤੀ ਹੈ, ਹਰ ਇੱਕ ਵਿਅਕਤੀ ਦਾ ਕਹਿਣਾ ਹੈ, ਚਾਹੇ ਉਹ ਕੋਈ ਲੀਡਰ ਹੈ, ਚਾਹੇ ਉਹ ਕੋਈ ਕਿਸਾਨ ਯੂਨੀਅਨ ਦਾ ਪ੍ਰਧਾਨ ਹੈ, ਹਰ ਇੱਕ ਵਿਅਕਤੀ ਦਾ ਕਹਿਣਾ ਕਿ ਜਿਹੜਾ ਪ੍ਰਸ਼ਾਸਨ ਤੁਰੰਤ ਇਸ ਮਸਲੇ ਨੂੰ ਲੈ ਕੇ ਐਮਐਲਏ ਫੌਜਾ ਸਿੰਘ ਸਰਾਰੀ ਤੇ ਉਸਦੇ ਪੀਏ ਦੇ ਖਿਲਾਫ ਐਫਆਈਆਰ ਕੱਟੇ ਤੇ ਜਿਹੜੇ ਇੰਨੇ ਲੋਕ ਅੱਜ ਜਸ਼ਨ ਦੇ ਹੱਕ 'ਚ ਆਏ ਨੇ ਤਾਂ ਜਸ਼ਨ ਨੂੰ ਇਨਸਾਫ ਆ ਜਿਹੜਾ ਉਹ ਮਿਲ ਸਕੇ। ਤਾਂ ਬਿਲਕੁਲ ਸਮੇਂ-ਸਮੇਂ ਦੀਆਂ ਲਾਈਵ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਤਦ ਤੱਕ ਬਣੇ ਰਹੋ Azz News 24 ਦੇ ਨਾਲ। ਮੈਂ ਜਸਵਿੰਦਰ ਬੋਪਾਰਾਏ, ਲੱਖੋ ਕੇ ਬਹਿਰਾਮ।